ਠੀਕ ਹੈ ਜੀ, ਠੀਕ ਹੈ ਜੀ ਮਹਾਰਾਜ।
ਆਓ ਜਰਾ ਕਿੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਅੱਜ ਆਈ ਹੈ ਪਿੰਡ ਕਾਲਾ ਸੰਘਿਆਂ। ਇੱਥੇ ਜਿਹੜਾ ਅੱਖਾਂ ਦਾ ਆਪਰੇਸ਼ਨ ਕੈਂਪ ਜਿਹੜਾ ਫ੍ਰੀ ਲੱਗਿਆ ਤੇ ਇਹ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਵੱਲੋਂ ਦਲੇਰ ਸਿੰਘ ਚੰਦੀ ਜੀ ਵੀ ਆਏ ਹੋਏ ਨੇ ਅਤੇ ਸੁਖਵਿੰਦਰ ਸਿੰਘ ਜੀ, ਹੋਰ ਉਹਨਾਂ ਦੀ ਸਾਰੀ ਟੀਮ ਇੱਥੇ ਖੜੀ ਹੈ। ਸਾਡੇ ਸੁਨਾਮ ਦੀਆਂ ਟੀਮਾਂ ਵੀ ਆਈਆਂ ਹੋਈਆਂ ਨੇ। ਆਪਾਂ ਉਰੇ ਦੇ ਪ੍ਰਬੰਧਕਾਂ ਤੋਂ ਪੁੱਛਦੇ ਹਾਂ। ਅ, ਅਮਰਜੀਤ ਜੀ, ਅੱਜ ਦਾ ਜਿਹੜਾ ਇਹ ਪ੍ਰਬੰਧ ਹੈ, ਕਿਹੜੀ ਜਗ੍ਹਾ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ, ਕਿਹੜਾ ਅ, ਸਥਾਨ ਹੈ, ਦੱਸੋ ਸਾਡੇ ਇਸ ਪੇਜ ਦੇ ਉੱਤੇ ਜਿਹੜੀ ਗੱਲਬਾਤ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਿੰਡ ਕਾਲਾ ਸੰਘਿਆਂ ਦੇ ਵਿੱਚ ਗੁਰਦੁਆਰਾ ਬਾਬਾ ਕਾਹਨ ਦਾਸ ਵਿਖੇ ਜਿਹੜਾ ਮੁਫਤ ਮੈਡੀਕਲ ਕੈਂਪ ਅੱਜ ਲਗਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਅ, ਅੱਖਾਂ ਦਾ ਇਲਾਜ, ਨੱਕ, ਕੰਨ, ਗਲੇ ਦਾ ਇਲਾਜ, ਗੋਡਿਆਂ ਦਾ ਸਮੇਤ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਅ, ਸਰੀਰਕ ਰੋਗ ਆ, ਦੂਰ ਕਰਨ ਦੇ ਯਤਨ ਅ, ਤਹਿਤ ਅ, ਕੋਸ਼ਿਸ਼ ਕੀਤੀ ਜਾਏਗੀ। ਔਰ ਅ, ਧੰਨਵਾਦ ਆ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਆਫ ਕੈਨੇਡਾ ਦਾ, ਅ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਯਤਨ ਕੀਤਾ ਕਿ ਜਿਹੜੇ ਲੋੜਵੰਦ ਲੋਕ ਆ ਉਹਨਾਂ ਦੇ ਇਜਾ- ਅ, ਉਹਨਾਂ ਦੇ ਇਲਾਜ ਦੇ ਲਈ ਕੋਸ਼ਿਸ਼ ਕੀਤੀ ਜਾਵੇ। ਅ, ਸਰਦਾਰ ਸੁਖਵਿੰਦਰ ਸਿੰਘ ਰਤਨਪਾਲ ਜੀ, ਅ, ਸਰਦਾਰ ਬਲਵਿੰਦਰ ਸਿੰਘ ਸੰਘਾ ਜੀ, ਸਰਦਾਰ ਦਲੇਰ ਸਿੰਘ ਚੰਦੀ ਜੀ ਅਤੇ ਸੁਨਾਮ ਤੋਂ ਅ, ਆਜ਼ਾਦ ਕਲੱਬ ਦੀ ਸਮੂਹ ਟੀਮ, ਅ, ਜਿਨ੍ਹਾਂ ਨੇ ਇਹ ਅ, ਆਪਣੀਆਂ ਕੋਸ਼ਿਸ਼ਾਂ ਦੇ ਨਾਲ ਇਹ ਅੱਜ ਦਾ ਜਿਹੜਾ ਕੈਂਪ ਅ, ਲੱਗ ਰਿਹਾ ਆ। ਔਰ ਇੱਕ ਗੱਲ ਇਹਦੇ ਨਾਲ ਹੋਰ ਕਹਿਣੀ ਚਾਹਾਂਗਾ ਕਿ ਅ, ਸਿਹਤ ਸਹੂਲਤਾਂ ਜਿਹੜੀਆਂ ਆ ਪੰਜਾਬ ਦੇ ਵਿੱਚ ਬਹੁਤੀਆਂ ਚੰਗੀਆਂ ਨਹੀਂ, ਸਰਕਾਰਾਂ ਜਿਹੜੀਆਂ ਆ ਇਸ ਲਈ ਸਹਿਯੋਗ ਨਹੀਂ ਕਰ ਰਹੀਆਂ। ਸਾਨੂੰ ਇਹਦੇ ਲਈ ਆਪਣਾ ਜਿਹੜਾ ਵਾਤਾਵਰਨ ਆ ਉਹ ਵਧੀਆ ਕਰਨ ਲਈ, ਉਹ ਬਚਾਉਣ ਦੇ ਲਈ ਅ, ਰਲ ਮਿਲ ਯਤਨ ਜਿਹੜੇ ਆ ਉਹ ਵੱਡੇ ਪੱਧਰ ਤੇ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਆ, ਕਿਉਂਕਿ ਪਹਿਲਾ ਪਾਣੀ ਜੀਉ ਹੈ। ਹਾਂ, ਜੇ ਅਸੀਂ ਆਪਣੇ ਪਾਣੀ ਨੂੰ ਬਚਾਵਾਂਗੇ, ਧਰਤੀ ਨੂੰ ਬਚਾਵਾਂਗੇ, ਵਾਤਾਵਰਨ ਨੂੰ ਬਚਾਵਾਂਗੇ ਤੇ ਕੁਦਰਤੀ ਤੌਰ ਤੇ ਅਸੀਂ ਸਿਹਤਯਾਬ ਰਵਾਂਗੇ। ਔਰ ਇਹ ਇਹ ਯਤਨ ਜਿਹੜੇ ਸਾਰਿਆਂ ਨੂੰ ਰਲ ਮਿਲ ਪਹਿਲ ਦੇ ਆਧਾਰ ਤੇ ਜ਼ਰੂਰ ਅ, ਕਰਨੇ ਚਾਹੀਦੇ। ਇਹ ਆਪਾਂ ਜਦੋਂ ਵੀ ਜਿੱਥੇ ਇਕੱਤਰ ਹੁੰਨੇ ਤੇ ਵਿਚਾਰ ਹੋਣੀ ਚਾਹੀਦੀ ਆ ਔਰ ਆਪਾਂ ਸਾਰੇ ਰਲ ਮਿਲ ਕੇ ਇਹ ਇਹ ਯਤਨ ਜਿਹੜੇ ਆਪਣੇ ਫਰਜ਼ ਸਮਝੀਏ ਔਰ ਇਹਨਾਂ ਨੂੰ ਅ, ਮੁੱਢਲਾ ਫਰਜ਼ ਸਮਝ ਕੇ ਇਹਦੇ ਤੇ ਪਹਿਰਾ ਦਈਏ।
ਅ, ਅਮਰਜੀਤ ਜੀ, ਤੁਸੀਂ ਉਰੇ ਅ, ਆਪਣੇ ਜਿਹੜੀ ਦੂਜੀ ਸ- ਸੰਸਥਾ ਬਣਾਈ ਹੋਈ ਹੈ, ਕੀ ਹੈ ਲੰਗਰ, ਕੀ ਗੁਰੂ ਕਾ ਲੰਗਰ?
ਅਹ ਹਾਂਜੀ, ਬ- ਇਲਾਕੇ ਦੀਆਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸੰਸਥਾਵਾਂ ਵੀ ਇਸ ਵਿਸ਼ੇ ਨੂੰ ਲੈ ਕੇ ਚਿੰਤਤ ਆ। ਅਸੀਂ ਫਰਜ਼ ਸੇਵਾ ਸੁਸਾਇਟੀ ਵੱਲੋਂ ਇੱਕ ਅਹ, ਜਿਹੜੀ ਆ ਲਾਇਬ੍ਰੇਰੀ ਚਲਾ ਰਹੇ ਆ, ਨਾਲ ਨਰਸਰੀ ਚਲਾ ਰਹੇ ਆ। ਗੁਰੂ ਕਾ ਲੰਗਰ ਟੀਮ ਜਿਹੜੀ ਆ ਉਹ ਅ, ਲੋਕਾਂ ਦੇ ਇਲਾਜ ਲਈ ਵੱਡੇ ਪੱਧਰ ਤੇ ਅ, ਆਪਣੇ ਯਤਨਸ਼ੀਲ ਆ। ਅ, ਜਿਹੜੇ ਪੇਸ਼ੈਂਟ ਆ ਆਪਣੇ ਇਲਾਕੇ ਦੇ, ਉਹਨਾਂ ਦੇ ਕੋਲ ਜਾ ਕੇ ਅ, ਉਹਨਾਂ ਦਾ ਇਲਾਜ ਜਿਹੜਾ ਆ ਉਹ ਜਿੱਥੋਂ ਤੱਕ ਸੰਭਵ ਹੋ ਸਕਦਾ ਆਪਣੇ ਸਾਧਨਾਂ ਦੇ ਨਾਲ ਕਰਨ ਲਈ ਯਤਨਸ਼ੀਲ ਆ।
ਵੀ ਹੋਰ ਤੁਸੀਂ ਅ- ਅੱਜ ਦੀ ਗੱਲ ਰਾਹੀਂ ਹੋਰ ਹੋਰ ਵੀ ਜਿਹੜੇ ਸਾਡੇ ਲੋਕ ਅ, ਕ- ਕਿਰਤ ਕਰਦੇ ਨੇ ਜਾਂ ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਨੂੰ ਕਹੋ ਵੀ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਸਾਰਿਆਂ ਨੂੰ, ਹਨਾ?
ਹਾਂ, ਬਿ- ਬਿਲਕੁਲ ਜੀ। ਇਹ ਨ- ਦਰਅਸਲ ਜਿਹੜੇ ਲੋਕ ਪੰਜਾਬ ਦੀ ਧਰਤੀ ਤੋਂ ਬਾਹਰ ਵਿਦੇਸ਼ 'ਚ ਰਹਿੰਦੇ ਨੇ, ਉਹ ਲੋਕ ਅਹ, ਪੰਜਾਬ ਲਈ ਵੱਧ ਚਿੰਤਤ ਆ, ਜੋ ਮੈਨੂੰ ਲੱਗਦਾ।
ਸਿੰਘ ਦਾ ਨਾਂ ਇਹਨਾਂ ਦਾ।
ਜਿਹੜੇ ਪੰਜਾਬ 'ਚ ਰਹਿੰਦੇ ਨੇ, ਖੈਰ ਉਹ ਵੀ ਅਹ, ਉਹਨਾਂ- ਬਹੁਤ ਅਹ, ਸੁਹਿਰਦ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ, ਪਰ ਜਿਹੜੇ ਲੋਕ ਪੰਜਾਬ ਤੋਂ ਬਾਹਰ ਰਹਿੰਦੇ, ਵਿਦੇਸ਼ 'ਚ ਰਹਿੰਦੇ ਆ, ਉਹ ਤਾਂ ਹਮੇਸ਼ਾ ਪੰਜਾਬੀਆਂ ਦੇ ਨਾਲ ਅਹ, ਖੜੇ ਆ ਔਰ ਚੰਗੇ ਦੇ ਲਈ ਅਹ, ਕੋਸ਼ਿਸ਼ਾਂ ਜਿਹੜੀਆਂ ਜਾਰੀ ਆ, ਅਹ, ਅੱਗੋਂ ਤੋਂ ਵੀ ਜਾਰੀ ਰਹਿਣਗੀਆਂ। ਅਹ, ਜਿਹੜਾ ਇਸ ਗੱਲ ਦਾ ਆਪਾਂ ਨੂੰ ਪੂਰੀ ਤਸੱਲੀ ਆ, ਵਿਸ਼ਵਾਸ ਆ ਜੀ।
ਡਾਕਟਰ ਬਲਜੀਤ ਸਿੰਘ ਜੀ ਨਾਲ ਗੱਲਬਾਤ ਹੋਈ ਆ। ਸੁਖਵਿੰਦਰ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਨ- ਕਾਲਾ ਸੰਘਿਆਂ ਪਹੁੰਚੇ ਹੋਏ ਹਾਂ, ਜਿੱਥੇ ਬਾਬਾ ਕਾਹਨ ਦਾਸ ਜੀ ਦੇ ਸਥਾਨ ਦੇ ਉੱਤੇ ਮੈਡੀਕਲ ਕੈਂਪ ਲੱਗਿਆ, ਅੱਖਾਂ ਦਾ ਕੈਂਪ ਲੱਗਿਆ, ਜਿੱਥੇ ਚੈੱਕਅਪ ਹੋਣ ਤੋਂ ਬਾਅਦ ਫਰੀ ਲੈਂਜ ਪਾਣੇ ਜਾ ਜ- ਜਾ- ਲੈਂਜ ਪਾਏ ਜਾਣਗੇ। ਬਹੁਤ ਵੱਡਾ ਉਪਰਾਲਾ ਕਰਦੇ ਨੇ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਸਰਦਾਰ ਸੁਖਵਿੰਦਰ ਸਿੰਘ ਜੀ ਰਤਨਪਾਲ ਅਤੇ ਸਰਦਾਰ ਦਲੇਰ ਸਿੰਘ ਜੀ ਚੰਦੀ, ਸ਼ਹੀਦ ਊਧਮ ਸਿੰਘ Helping Hand Foundation of Canada, ਇਹ ਸਾਰੇ ਰਲ ਮਿਲ ਕੇ ਸਾਰਾ ਪਰਉਪਕਾਰੀ ਕਾਰਜ ਕਰਦੇ ਨੇ। ਤੇ ਇਸ ਕੈਂਪ ਤੋਂ ਪਹਿਲਾਂ ਬਾਈ ਫਰਵਰੀ ਨੂੰ ਸੁਨਾਮ ਵਿਖੇ ਵੀ ਅੱਖਾਂ ਦਾ ਕੈਂਪ ਲਾਇਆ ਗਿਆ ਤੇ ਇੱਕੀ ਫਰਵਰੀ ਨੂੰ ਇਹਨਾਂ ਵੱਲੋਂ ਹੀ ਚਾਰ ਲੋੜਵੰਦ ਲੜਕੀਆਂ ਦਾ ਵਿਆਹ ਕੀਤਾ ਗਿਆ। ਸੋ ਇੱਥੇ ਤਕਰੀਬਨ ਤਿੰਨ ਸੌ ਤੱਕ ਦੀ ਐਂਟਰੀ ਹੋ ਚੁੱਕੀ ਹੈ, ਜਿਨ੍ਹਾਂ ਨੇ ਅੱਖਾਂ ਦਾ ਟੈਸਟ ਹੋਇਆ। ਉਹਦੇ ਵਿੱਚੋਂ ਜਿਤਨੇ ਵੀ ਲੈਂਜ ਪਾਉਣ ਵਾਸਤੇ ਨਿਕਲਣਗੇ, ਉਹਨਾਂ ਸਾਰਿਆਂ ਦਾ ਜਲੰਧਰ ਹਸਪਤਾਲ ਵਿੱਚੋਂ ਅ, ਲੈਂਜ ਪਾਏ ਜਾਣਗੇ, ਆਪਰੇਸ਼ਨ ਕੀਤੇ ਜਾਣਗੇ। ਉਹਦੇ ਨਾਲ ਨਾਲ ਇੱਥੇ ਆਏ ਮਰੀਜ਼ਾਂ ਵਾਸਤੇ ਸਾਰੀਆਂ ਸਹੂਲਤਾਂ ਦਾ ਪ੍ਰਬੰਧ ਕੀਤਾ ਹੋਇਆ, ਜਿਸ ਦੇ ਵਿੱਚ ਲੰਗਰ ਪਾਣੀ ਅਤੇ ਚਾਹ ਪਾਣੀ ਦਾ ਪ੍ਰਬੰਧ ਅਤੇ ਇਸ ਦੇ ਨਾਲ ਨਾਲ ਸਾਰੇ ਪ੍ਰਬੰਧ ਕੀਤੇ ਹੋਏ ਨੇ। ਤੋਂ ਵਾਸਤੇ ਹਰ ਤਰ੍ਹਾਂ ਦਾ ਸੁੱਖ ਆਰਾਮ ਕੀਤਾ ਹੋਇਆ ਤੇ ਇਸ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਦਾ, ਇਹਨਾਂ ਸੱਜਣਾਂ ਦਾ ਬਹੁਤ ਵੱਡਾ ਪਰਉਪਕਾਰ ਹੈ। ਸੁਨਾਮ ਤੋਂ ਸ਼ਹੀਦ ਊਧਮ ਸਿੰਘ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੇ ਮੈਂਬਰ ਪਹੁੰਚੇ ਹੋਏ ਨੇ, ਸੰਗਰਾਮੀ ਕਲਾ ਕੇਂਦਰ ਸੁਨਾਮ ਊਧਮ ਸਿੰਘ ਵਾਲਾ ਦੇ ਮੈਂਬਰ ਪਹੁੰਚੇ ਹੋਏ ਨੇ, ਉਹਨਾਂ ਦੀ ਟੀਮ ਪਹੁੰਚੀ ਹੋਈ ਹੈ ਤੇ ਇਸ ਦੇ ਨਾਲ ਨਾਲ ਇੱਥੋਂ ਦੇ ਜੋ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਇਸ ਕੈਂਪ ਦੇ ਅੰਦਰ ਮਿਲ ਰਿਹਾ ਹੈ। ਤੋ ਸਮੁੱਚੇ ਤੌਰ ਤੇ ਸਾਰੀਆਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਲੋੜਵੰਦ ਮਰੀਜ਼ਾਂ ਦਾ ਇੱਥੇ ਚੈੱਕਅਪ ਹੋ ਰਿਹਾ ਹੈ, ਜਿਹਦੇ ਲੈਂਜ ਵੀ ਪਾਏ ਜਾਣਗੇ, ਮੌਕੇ ਤੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ, ਹੋਮਿਓਪੈਥਿਕ ਦਵਾਈਆਂ ਵੀ ਇੱਥੇ ਦਿੱਤੀਆਂ ਜਾ ਰਹੀਆਂ ਨੇ, ਐਨਕਾਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਬਹੁਤ ਵੱਡਾ ਪਰਉਪਕਾਰੀ ਉਪਰਾਲਾ ਹੈ ਇਹਨਾਂ ਸੰਸਥਾਵਾਂ ਦਾ, ਇਹ ਸਮਾਜ ਸੇਵੀ। ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਸਮਾਜ ਸੇਵਾ ਕਰਨ ਦਾ ਬਲ ਬਖਸ਼ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮ, ਆਪਾਂ ਕੈਂਪ ਦੇ ਵਿੱਚ ਖੜਿਆਂਗੇ ਜਿਹੜਾ ਬਾਬ- ਬਾਬਾ ਕਾਹਨ ਦਾਸ ਗੁਰੂ ਗੁਰੂ ਘਰ ਦੇ ਵਿੱਚ ਲੱਗਿਆ ਹੋਇਆ। ਇਹ ਕਹਿਮਾ ਕੈਂਪ ਔਰ ਇਹ ਜਾਂ ਅਹ, ਇਹ
ਇਹ ਬਾਬਾ ਕਾਹਨ ਦਾਸ ਜੀ ਦੇ ਤੀਸਰਾ ਕੈਂਪ ਹੈ। ਦੋ ਕੈਂਪ ਪਹਿਲਾਂ ਵੀ ਇਹ ਫਾਊਂਡੇਸ਼ਨ ਲਾ ਚੁੱਕੀ ਹੈ। ਅ, ਇਹ ਉਹਨਾਂ ਲੋੜਵੰਦਾਂ ਦੀ ਸੇਵਾ ਹੈ ਜਿਹੜੇ ਵੀਕ ਨੇ ਜਾਂ ਦੂਰ ਨਹੀਂ ਜਾ ਸਕਦੇ, ਉਹਨਾਂ ਲਈ ਇਹ ਅੱਖਾਂ ਦਾ ਕੈਂਪ ਹੈ। ਵਿਦ ਆਪਰੇਸ਼ਨ ਹੈ, ਇਕੱਲੇ ਅੱਖਾਂ ਦਾ ਨਹੀਂ, ਇਹਦੇ ਚ ਲੈਂਸ ਵੀ ਪਾਏ ਜਾਣਗੇ, ਹੱਡੀਆਂ ਦਾ ਵੀ ਹੈ, ਜਿਹਦੇ ਚ ਐਕਸਰਾ ਕਰਾ ਕੇ ਹੀ ਅ, ਇਲਾਜ ਕਰਿਆ ਜਾਣਾ ਹੈ। ਵਿਦਆਊਟ ਐਕਸਰੇ ਤਾਂ ਡਾਕਟਰ ਨੂੰ ਪਤਾ ਹੀ ਨਹੀਂ ਲੱਗ ਸਕਦਾ ਵੀ ਕੀ ਹੋਣਾ। ਤੀਸਰਾ ਹੈ ਈਐਨਟੀ ਦਾ, ਅੱਖ ਨਾ ਸਾਡੇ ਕੰਨ, ਨੱਕ ਤੇ ਗਲੇ ਦਾ। ਇਹ ਰੋਗ ਜਿਹੜੇ ਨੇ ਇਹ ਟ- ਅੰਦਰ ਇੰਟਰਲਿੰਕਡ ਹੁੰਦੇ ਨੇ, ਇਸ ਲਈ ਇਹਨਾਂ ਨੂੰ ਜਿਹੜੇ ਨੇ ਉਹ ਡਾਕਟਰ ਡਾਇਰੈਕਟਰ ਰਹੇ ਨੇ ਕਿਸੇ ਜ਼ਮਾਨੇ 'ਚ, ਉਹ ਬੜੇ ਬੜੇ ਗੁਣੀ ਬੰਦੇ ਨੇ ਤੇ ਉਹਨਾਂ ਦਾ ਵੀ ਇਹ ਸੇਵਾ ਹੈ। ਹੋਮੋਪੈਥੀ ਅ, ਦਾ ਵੀ ਨਾਲ ਲਾਇਆ ਜਾ ਰਿਹਾ ਹੈ, ਕਿਉਂਕਿ ਬਹੁਤੇ ਲੋਕ ਹੁਣ ਹੋਮੋਪੈਥੀ ਨੂੰ ਮੁੜ ਰਹੇ ਨੇ ਜਾਂ ਆਯੁਰਵੇਦ ਨੂੰ ਜਾ ਰਹੇ ਨੇ, ਇਸ ਵਾਸਤੇ ਇਹਦਾ ਵੀ ਇੱਕ ਕੈਂਪ ਲਾਇਆ ਜਾ ਰਿਹਾ ਹੈ। ਹੈਲਪਿੰਗ ਹੈਂਡ ਫਾਊਂਡੇਸ਼ਨ, ਅ, ਜਿਵੇਂ ਦੱਸਿਆ ਰਤਨ ਜੀ ਨੇ ਕਿ ਇੱਕੀ ਤਰੀਕ ਨੂੰ ਚਾਰ ਲੜਕੀਆਂ ਦੀ ਸ਼ਾਦੀਆਂ ਕੀਤੀਆਂ ਨੇ, ਉੱਥੇ ਵੀ ਬਹੁਤ ਵੱਡਾ ਕੈਂਪ ਸੀ ਜਿਹਦੇ ਚ ਇੱਕ ਸੌ ਬਹੱਤਰ ਜਿਹੜੇ ਨੇ ਲੈਂਸ ਪਏ ਨੇ ਤੇ ਹਜ਼ਾਰਾਂ ਲੋਕਾਂ ਨੇ ਇਸ ਗੱਲ ਦਾ ਫਾਇਦਾ ਲਿੱਤਾ। ਇੱਥੇ ਵੀ ਇਹ ਸੰਸਥਾ ਜਿਹੜੀ ਹੈ ਲੋਕਾਂ ਦਾ ਭਲਾ ਕਰਨ ਲਈ ਆਈ ਹੈ।
ਇਹ ਆਪਣੇ ਆਗੂਆਂ ਨਾਲ ਗੱਲਬਾਤ ਹੋਈ ਜਿਹੜੇ ਇੱਥੇ ਪ੍ਰਬੰਧ ਕਰਿਆ ਹੋਇਆ ਤੇ ਇੱਥੇ ਕੈਂਪ ਜਿਹੜਾ ਚੱਲ ਰਿਹਾ ਹੈ ਦੋਸਤੋ, ਤੇ ਬਹੁਤ ਵਧੀਆ ਉਪਰਾਲਾ ਹੈ। ਤੇ ਪਰਚੀਆਂ ਬਣ ਚੁੱਕੀਆਂ ਨੇ ਹੈ ਨਾ, ਤੇ ਬੈਠੇ ਨੇ ਜਿਨ੍ਹਾਂ ਦੇ ਡਾਕਟਰ ਸਾਹਿਬ ਨੇ ਚੈੱਕਅਪ ਕਰਨਾ ਇਸ ਤੋਂ ਬਾਅਦ। ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਸੰਸਥਾਵਾਂ ਦਾ। ਤੇ ਸਾਡੀ ਸੁਨਾਮਾਂ ਦੀਆਂ ਟੀਮਾਂ ਆਈਆਂ ਹੋਈਆਂ ਨੇ ਜਿਹੜੀਆਂ ਸੁਨਾਮ ਤੋਂ ਜਿਹੜੀਆਂ ਕਰ ਰਹੀਆਂ ਨੇ ਸੇਵਾ ਇੱਥੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਜਿਹੜੇ ਅਸੀਂ ਪਿੰਡ ਕਾਲਾ ਸੰਘਿਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਅੱਖਾਂ ਦਾ ਕੈਂਪ ਲੱਗਿਆ ਹੋਇਆ ਸੀ ਉਰੇ ਬਾਬਾ ਕਾਹਨ ਦਾਸ ਦੇ ਡੇਰੇ ਦੇ ਵਿੱਚ, ਗੁਰੂ ਗੁਰੂ ਘਰ ਵੀ ਆ ਉਰੇ, ਤੇ ਬਹੁਤ ਵਧੀਆ ਸਫ਼ਰ ਰਿਹਾ। ਅਸੀਂ ਐਂਡ 'ਤੇ ਖੜੇ ਹਾਂ, ਜਾਣੀ ਆਖਰੀ ਡਾਕਟਰ ਸਾਹਿਬ ਨਾਲ ਖੜੇ ਆਂਗੇ। ਇੱਧਰ ਲਖਵੀਰ ਸਿੰਘ ਰਤਨਪਾਲ ਜੀ, ਜੋਰਾ ਸਿੰਘ ਜੀ ਸਾਡੇ, ਅਹ ਸੁਖਵਿੰਦਰ ਸਿੰਘ ਜੀ ਰਤਨਪਾਲ, ਉਹ ਉਹ ਚੜਿਆ ਤੇ ਬਹੁਤ ਵਧੀਆ ਅਹ ਸਾਡੇ ਵਾਹਿਗੁਰੂ ਨੇ ਮਿਹਰ ਕਰੀ ਹੈ ਇਸ ਕੈਂਪ ਦੇ ਉੱਤੇ।
ਸੁਖਵਿੰਦਰ ਸਿੰਘ।
ਸਾਰਿਆਂ ਦਾ ਜਿਹੜਾ ਚੈੱਕਅਪ ਹੋਇਆ, ਸਾਰੇ ਜਿੰਨੇ ਵੀ ਕੈਂਪ ਇੱਥੇ ਲੱਗੇ ਤੇ ਗੋਡਿਆਂ ਦੇ ਤੇ ਹੋਮੋਪੈਥੀ ਦੇ, ਦੂਜਾ ਮੈਡੀਕਲ, ਇਹਨਾਂ ਤੇ ਬਹੁਤ ਵਧੀਆ ਜਿਹੜੀ ਚੈੱਕਅਪ ਹੋਇਆਗਾ ਤੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਤੇ ਚੜ੍ਹਦੀ ਕਲਾ ਰੱਖੇ ਇਸ ਟੀਮ ਨੂੰ ਜਿਹੜੀ ਕੈਨੇਡਾ ਦੇ ਸ਼ਹੀਦ ਊਧਮ ਸਿੰਘ Helping Hand Foundation of Canada ਵੱਲੋਂ ਜਿੰਨਾ ਵੀ ਪ੍ਰਬੰਧ ਹੁੰਦਾ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਤੇ ਇੱਥੇ ਵੀ ਇਹ ਹਰ ਸਾਲ ਕਰਦੇ ਨੇ, ਤੇ ਅਸੀਂ ਸੰਗਰਾਮੀ ਕਲਾ ਦੇ ਕੇਂਦਰ ਦੀ ਟੀਮ ਵੱਲੋਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰਦੇ ਆ ਤੇ ਸਾਰੇ ਡਾਕਟਰਾਂ ਤੇ ਜਿਹੜੇ ਸਾਡੇ ਡਾਕਟਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਿਹਰ ਭਰੇ ਹੱਥ ਰੱਖੇ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।